ਕੀ ਨਾਮ ਜੀ?
ਕੁਲਦੀਪ ਸਿੰਘ ਜੀ।
ਕੁਲਦੀਪ ਸਿੰਘ ਜੀ, ਕੀ ਗੱਲ ਹੋਈ ਹੈ ਜੀ?
ਗੱਲ ਭਾਜੀ ਇਹ ਹੋਈ ਜੀ, ਇਹਨਾਂ ਨਾਲ ਇੱਕ ਵੱਜ ਕੇ ਚੁਰੰਜਾ ਮਿੰਟ ਤੇ ਮੈਨੂੰ ਰਾਤ ਫੋਨ ਲਾਇਆ ਜੀ ਵੀ ਮੈਂ ਤੈਨੂੰ ਮਿਲਣਾ। ਮੈਂ ਕੰਮ ਦੱਸ ਕੀ ਜਾਂਦੇ, ਤੈਨੂੰ ਮਿਲਣਾ ਵਾ। ਤੇ ਅੰਮ੍ਰਿਤਸਰ ਹੀ ਮੈਨੂੰ ਬੁਲਾਇਆ ਤੇ ਮੈਂ ਵੀ ਚਲੋ ਅੰਮ੍ਰਿਤਸਰ ਹੀ ਹਾਂ ਕਿ ਦੋ ਕੁ ਵੀਰ ਹੀ ਆਪਣੇ। ਤੇ ਮੈਨੂੰ ਕਹਿੰਦਾ ਗੋਲਡਨ ਗੇਟ ਲਾਗੇ ਆਓ। ਮੈਂ ਗੋਲਡਨ ਗੇਟ ਲਾਗੇ ਗਿਆ ਜੀ। ਚਲੋ ਇਹਨੇ ਵੇਖ ਲਿਆ ਵੀ ਇਹਨਾਂ ਦੋ ਚਾਰ ਬੰਦੇ ਹੈਗੇ ਆ ਤੇ ਇਹ ਵੀ ਉੱਥੋਂ ਗਾਂਹ ਪਛਾਂਹ ਗਏ, ਮੈਂ ਵੀ ਉੱਥੋਂ ਗਾਂਹ ਪਛਾਂਹ ਕੇ। ਫਿਰ ਮੈਨੂੰ ਉਹਨੇ ਫੋਨ ਕੀਤਾ, ਕਹਿੰਦਾ ਫੇਰ ਕਿੱਥੇ ਆ? ਮੈਂ ਚਲਾ ਗਿਆ ਜੀ ਪੁਲਿਸ ਲਾਈਨ ਗਾੜੀ। ਪੁਲਿਸ ਲਾਈਨ 'ਚੋਂ ਫਿਰ ਚਲੋ ਮੇਰੀ ਕਿਸਮਤ ਇਹ ਜੀ ਵੀ ਇਹਨਾਂ ਮੈਨੂੰ ਮਾਰਨ ਤੱਕ ਹੀ ਸੋਚਿਆ ਸੀ ਤੇ ਚਲੋ ਮੇਰੇ ਨਾਲ ਦੋ ਚਾਰ ਵੀਰ ਸੀ ਤੇ ਮੇਰਾ ਬਚਾਅ ਹੋ ਗਿਆ ਉਹਨਾਂ ਕਾਰਨ।
ਕੌਣ ਲੋਕ ਸੀ ਜਿਨ੍ਹਾਂ ਨੇ
ਇਹ ਇੱਕ ਅਰਸ਼ ਅਰਸ਼- ਅਰਸ਼ਦੀਪ ਸੀ ਗਰੀਬੂ ਤੇ ਅਮਨ ਹੀ ਇੱਕ ਰਮਨ।
ਕਿਹੜੇ ਪਿੰਡ ਦੇ ਰਹਿਣ ਵਾਲੇ?
ਇਹ ਡੇਅਰੀ ਵਾਲ ਦੇ ਜੀ।
ਤੁਸੀਂ ਕਿਹੜੇ ਪਿੰਡ ਦੇ?
ਮੈਂ ਵੀ ਡੇਅਰੀ ਵਾਲ ਦਾ ਜੀ। ਫਿਰ ਮੈਂ ਕੋਈ ਲੜਾਈ ਝਗੜਾ ਇਹ ਪਹਿਲਾਂ ਤਾਂ ਜਿਹੜਾ ਨਿੱਕੀ ਨੋਰਮਲ ਜੀ ਗੱਲ ਸੀ ਇੱਕ ਜੀ, ਇਹਨਾਂ ਮੇਰਾ ਨਾਂ ਲਿਆ ਸੀ ਵੀ ਤੇਰੇ ਪੋਸਟਰ ਆਹ ਬੰਦੇ ਨੇ ਸੁੱਟੇ, ਮੇਰੇ ਨਾਲ ਪੋਸਟਰ ਸੁੱਟੇ ਗਏ ਪਿੰਡ 'ਚ।
ਕੀ ਕੋਈ ਲੜਾਈ ਝਗੜਾ ਹੋਇਆ ਤੁਹਾਡਾ?
ਉਹ ਵੀਰ ਇੱਕ ਅਮਰੀਕਾ ਬੈਠਾ, ਉਹਦਾ ਨਾਂ ਲਾਉਂਦੇ। ਮੈਂ ਉਹਨੂੰ ਪੁੱਛਿਆ ਵੀ ਤੂੰ ਇਹ ਕੰਮ ਕੀਤਾ? ਕਹਿੰਦਾ ਮੈਂ ਨਹੀਂ ਕੀਤਾ। ਉਹ ਆਂਦਾ ਮੈਨੂੰ ਬੰਦਾ ਦੱਸ। ਮੈਂ ਬੰਦਾ ਤੁਹਾਡਾ ਖਾਸ ਹੀ ਆ। ਮੈਂ ਉਹਨੂੰ ਚਲੋ ਇੱਕ ਦੋ ਦਿਨ ਪੈ ਗਏ, ਮੈਂ ਉਹਨੂੰ ਦੱਸਿਆ ਨਹੀਂ। ਫਿਰ ਮੈਂ ਉਹਨੂੰ ਦੱਸਤਾ, ਮੈਨੂੰ ਕਹੀ ਜਾਂਦਾ ਦੱਸ ਦੱਸ। ਤੇ ਇਹਨੇ ਜਦੋਂ ਰਮਨ ਨੂੰ ਮੈਂ ਪੁੱਛਿਆ ਤੇ ਇਹ ਮੈਨੂੰ ਕਹਿੰਦਾ ਤੂੰ ਮੇਰਾ ਨਾਂ ਕਿਉਂ ਲਿਆ ਵਾ? ਤੇ ਮੈਂ ਕਿਹਾ ਯਾਰ ਮੈਂ ਪੁੱਛਣਾ ਤੂੰ ਮੇਰਾ ਵੈਰ ਉਹਦੇ ਨਾਲ ਪਾਉਣ ਡਿਆ ਤੇ ਮੈਂ ਤੇ ਕੋਈ ਗੱਲ ਕਰਨੀ ਸੀ। ਇਹਨਾਂ ਚਲੋ ਜੀ ਮੈਨੂੰ ਗਿਆਰਾਂ ਬਾਰਾਂ ਵਜੇ ਰਾਤ ਉਦਣ ਵੀ ਆਏ, ਤਿੰਨ ਜਣੇ ਆਏ ਆ। ਉਦੋਂ ਇਹਨਾਂ ਕੋਈ ਗੱਲਬਾਤ ਨਹੀਂ ਕੀਤੀ। ਹਫ ਦੂਜੇ ਤੀਜੇ ਦਿਨ ਬਾਅਦ ਇਹਨਾਂ ਮੇਰਾ ਆਹ ਟਰੈਕ ਲਾਤਾ ਜੀ ਨਾ।
ਤੇ ਪੁਲਿਸ ਕੰਪਲੇਂਟ ਕੀਤੀ ਗਈ ਤੁਹਾਡੇ?
ਹਾਂਜੀ, ਪੁਲਿਸ ਕੰਪਲੇਨ ਕੀਤੀ ਹੈ ਜੀ।
ਕਿੰਨੀਆਂ ਗੋਲੀਆਂ ਚਲਾਈਆਂ ਗਈਆਂ ਘਰ?
ਚਾਲੀ ਪੰਤਾਲੀ ਗੋਲੀਆਂ ਲਗਭਗ ਚਲਾਈਆਂ ਨਾ ਜੀ।
ਪੁਲਿਸ ਵਾਲਿਆਂ ਵੱਲੋਂ ਕੀ ਕਾਰਵਾਈ ਕੀਤੀ?
ਪੁਲਿਸ ਵੱਲੋਂ ਪਰਚੇ ਦਰਜ ਕੀਤੇ ਗਏ ਆ ਜੀ ਇਹਨਾਂ ਤੇ। ਫਿਰ ਇਹਨਾਂ ਸਾਢੇ ਚਾਰ ਵਜੇ ਮੇਰੇ ਘਰ ਆਣ ਕੇ ਪੂਰੀ ਗੋਲੀ ਵਰਾਈ ਜੀ, ਗਾਲੀ ਗਲੋਚ ਪੂਰਾ ਕੀਤਾ, ਦਾਤਰ ਮਾਰੇ ਗੇਟ ਤੇ ਜੀ, ਰੋੜੇ ਮਾਰੇ।
ਹਥਿਆਰ ਇਹਨਾਂ ਕੋਲ ਕਿੱਥੋਂ ਆਏ?
ਹਥਿਆਰ ਇਹਨਾਂ ਕੋਲ ਦੋ ਨੰਬਰ ਦੇ ਜੀ, ਇਹ ਤਸਕਰੀ ਕਰਦਾ ਜਿਹੜਾ ਰਮਨ ਹੀ ਆ ਤੇ ਗਰੀਬੂ। ਇਹਦੇ ਕੋਲ ਕੱਟਾ ਵੀ ਹੈ ਜੀ ਦੇਸੀ, ਕਿਉਂਕਿ ਮੈਂ ਪਹਿਲਾਂ ਵੀ ਕਈ ਵਾਰ ਇਹਦੇ ਚੋਂ ਇਹਦੇ ਇਹਦੇ ਕੋਲੋਂ ਵੇਖਿਆ। ਤੇ ਜਿਹੜਾ ਰਮਨ ਆ ਉਹ ਤਸਕਰੀ ਕਰਦਾ ਅਸਲੇ ਦੀ ਤੇ ਫੀਮ ਦਾ ਪੂਰਾ ਵਪਾਰ ਹੈ ਜੀ ਇਹਨਾਂ ਦਾ।
ਕੋਈ ਪਹਿਲਾਂ ਵੀ ਪਰਚਾ ਹੋਇਆ ਉਹਨਾਂ ਦਾ?
ਇਹਨਾਂ ਦੇ ਪਹਿਲਾਂ ਪਰਚੇ ਦੋ ਦੋ ਤਿੰਨ ਤਿੰਨ ਪਰਚੇ ਆ ਜੀ। ਪਹਿਲਾਂ ਵੀ ਇਹਨੇ ਗੋਲੀ ਚਲਾਈ ਅੰਮ੍ਰਿਤਸਰ ਇੱਕ ਤੇ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ?
ਮੈਂ ਪ੍ਰਸ਼ਾਸਨ ਕੋਲ ਇਹੋ ਮੰਗ ਕਰਦਾ ਜੀ, ਮੈਨੂੰ ਨਾ ਮੈਨੂੰ ਇਹਨਾਂ ਤੋਂ ਖਤਰਾ ਵਾ ਜੀ। ਮੈਂ ਕਿਤੇ ਵੀ ਖੁੰਬ ਲੈ ਕੇ ਮਨੇਰੇ ਮੰਡੀ ਜਾਣਾ ਹੁੰਦਾ ਵੱਲੇ, ਮੇਰਾ ਕੰਮ ਹੀ ਇੱਦਾਂ ਦਾ ਮਸ਼ਰੂਮ ਦਾ ਜੀ। ਤੇ ਕੱਲ ਵੀ ਆਏ ਸੀ ਇਹ, ਦੋ ਪਿਸਟਲ ਆ ਗਿਆ ਸੀ ਜੀ ਇਹਨਾਂ, ਜਿੱਧਰ ਮੇਰਾ ਮਸ਼ਰੂਮ ਦਾ ਫਾਰਮ ਆ ਉਧਰ ਵੀ ਇਹਨਾਂ ਗੇੜੇ ਮਾਰੇ ਆ ਬੁਲਟ ਤੇ ਜੀ।
ਅਜੇ ਤੱਕ ਪੁਲਿਸ ਨੇ ਕੋਈ ਰੇਡ ਕੀਤਾ ਇਹਨਾਂ ਦੇ ਘਰ?
ਨਹੀਂ, ਪੁਲਿਸ ਨੇ ਕੋਈ ਐਕਸ਼ਨ ਨਹੀਂ ਲਿਆ ਇਹਨਾਂ ਦੇ ਜੀ। ਉਹ ਫਿਰ ਇਹ ਗੋਲੀ ਚਲਾ ਕੇ ਵੀ ਉਹ ਪਿੰਡ ਤੁਰੇ ਫਿਰਦੇ ਜੀ।
ਹਾਂਜੀ ਸਰ, ਜਿਹੜਾ ਡੇਰੀਵਾਲ ਪਿੰਡ ਦੇ ਵਿੱਚ ਇੱਕ ਘਰ ਦੇ ਉੱਪਰ ਗੋਲੀਆਂ ਚਲਾਈਆਂ ਗਈਆਂ ਕੁਝ ਅ, ਨੌਜਵਾਨਾਂ ਵੱਲੋਂ, ਹੁਣ ਤੱਕ ਦੀ ਕੀ ਕਾਰਵਾਈ ਕੀਤੀ ਗਈ ਹੈ ਜੀ?
ਉਹਦੇ ਸੰਬੰਧ ਸਾਨੂੰ ਇਨਫੋਰਮੇਸ਼ਨ ਮਿਲੀ ਇੱਕ ਸੌ ਬਾਰਾਂ ਤੇ ਆਈ ਸੀਗੀ। ਉਹਦੇ ਮੁਤਾਬਕ ਅਸੀਂ ਫਿਰ ਮੌਕੇ ਤੇ ਜਾ ਕੇ ਤਫਤੀਸ਼ ਕੀਤੀ ਆ, ਐਫ I R ਦਰਜ ਕਰ ਦਿੱਤੀ ਗਈ ਆ ਚਾਰ ਬੰਦਿਆਂ ਦੇ ਖਿਲਾਫ।
ਬਾਈ ਨੇਮ ਪਰਚਾ ਦਰਜ ਕੀਤਾ ਗਿਆ?
ਬਾਈ ਨੇਮ ਪਰਚਾ ਦਰਜ ਕੀਤਾ ਗਿਆ, ਬਾਕੀ ਤਫਤੀਸ਼ ਜਾਰੀ ਆ। ਜਲਦ ਤੋਂ ਜਲਦ ਉਹਨਾਂ ਨੂੰ ਗ੍ਰਿਫਤਾਰ ਕਰਕੇ ਤਫਤੀਸ਼ ਅਮਲ 'ਚ ਲਿਆਂਦੀ ਜਾਵੇਗੀ।
ਕੀ ਝਗੜਾ ਕਿਸ ਗੱਲ ਦਾ ਹੈਗਾ ਇਹ ਜੀ?
ਝਗੜਾ ਦੀ ਤਫਤੀਸ਼ ਕੀਤੀ ਜਾ ਰਹੀ ਹੈ ਤੇ ਤ- ਅਸਲੀ ਤੱਥਾਂ ਦੇ ਆਪਾਂ ਜੇ ਆਉਣਾ ਪਵੇ, ਆਪਸ 'ਚ ਪਹਿਲਾਂ ਜਿਹੜਾ ਜਿਹਨਾਂ ਮੁਕੱਦਮਾ ਦਰਜ ਕਰਾਇਆ ਕੁਲਦੀਪ ਸਿੰਘ ਤੇ ਇੱਕ ਹੈਗਾ ਆਕਾਸ਼ਦੀਪ ਸਿੰਘ। ਇਹ ਆਪਸ ਵਿੱਚ ਦੱਸਿਆ ਜਾ ਰਿਹਾ ਪਿੰਡ ਤੋਂ ਆਪ ਪਤਾ ਲੱਗਾ ਵੀ ਆਪਸ ਵਿੱਚ ਇਕੱਠੇ ਰਹਿੰਦੇ ਰਹੇ, ਦੋਸਤ ਨੇ ਦੋਵੇਂ। ਇਹਨਾਂ ਦੀ ਆਪਸ ਵਿੱਚ ਕਿਸ ਗੱਲ ਤੋਂ ਹੋਈ ਹੈ ਤੁੜਨਾ, ਇਹ ਕਲੀਅਰ ਕਰਕੇ ਜਲਦ ਤੋਂ ਜਲਦ ਇਹਨਾਂ ਨੂੰ ਗ੍ਰਿਫਤਾਰ ਕਰਕੇ ਪੇਸ਼ ਦਰਜ ਕੀਤਾ ਜਾਊਗਾ।
ਕਿੰਨੇ ਫਾਇਰ ਜਿਹੜੇ ਰਾਉਂਡ ਕੀਤੇ ਗਏ?
ਚੌਦਾਂ ਪੰਦਰਾਂ ਦੇ ਰਾਉਂਡ ਫਾਇਰ ਕੀਤੇ ਇਹਨਾਂ ਨੇ, ਜੋ ਮੁਦਈ ਮੁਕੱਦਮਾ ਲਿਖਾਇਆ ਵੀ ਚੌਦਾਂ ਪੰਦਰਾਂ ਫਾਇਰ ਕੀਤੇ ਨੇ, ਪਰ ਇਹ ਆਪਾਂ ਨੱਥ ਪਾ ਕੇ ਰੱਖਾਂਗੇ, ਇਹੋ ਜਿਹਾ ਕੰਮ ਇਲਾਕੇ 'ਚ ਨਹੀਂ ਹੋਣ ਦੇਵਾਂਗੇ।
ਹਥਿਆਰ ਇਹਨਾਂ ਕੋਲ ਕਿੱਥੋਂ ਆਏ ਜੀ?
ਹਥਿਆਰ ਪਤਾ ਲੱਗਾ ਵੀ ਜਿਹੜਾ ਰਮਨ ਉਹਦਾ ਲਾਇਸੈਂਸੀ ਪਿਸਟਲ ਆ, ਜੋ ਹੁਣ ਤੱਕ ਤਫਤੀਸ਼ ਦੇ ਸਾਹਮਣੇ ਆ। ਬਾਕੀ ਗ੍ਰਿਫਤਾਰ ਹੋਣ ਤੇ ਪਤਾ ਲੱਗੇਗਾ ਵੀ।